ਬਾਈ।
ਹਾਂ।
ਹੜ੍ਹ ਦੇ ਵਿੱਚ ਸਾਰਿਆਂ ਨੇ ਹੈਲਪ ਕੀਤੀ ਹੈ ਨਾ?
ਹਾਂ, ਚੱਲ ਵੀ ਰਹੀ ਹੈ ਹੈਲਪ।
ਤੇ ਚੱਲ ਵੀ ਰਹੀ ਆ, ਅੱਗੇ ਵੀ ਚੱਲੀ ਜਾਣੀ ਆ, ਬੜੇ ਸਭ ਆਏ ਆ। ਤੇ ਇੱਕ ਗੱਲ ਮੈਂ ਹੋਰ ਦੇਖੀ, ਜਿਹੜੇ ਪੋਲੀਟੀਸ਼ੀਅਨ ਆ, ਅਲੱਗ-ਅਲੱਗ ਪਾਰਟੀਆਂ ਨਵਾਂ ਟ੍ਰੈਂਡ ਚਲਾਇਆ, ਕੋਈ ਮੰਗਦਾ ਸਡਨਲੀ ਨੋਟਾਂ ਦੀ ਗੱਥੀ ਕੱਢ ਕੇ, ਗੱਦੀ ਕੱਢ ਕੇ ਫੜਾ ਦੇ, ਆਹ ਚੱਕੋ ਜੀ ਇੰਨੇ ਲੱਖ, ਕਰੋ ਸੇਵਾ।
ਹਾਂ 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 ਹੂੰ
ਤੇ ਠੀਕ ਆ, ਕਾਫੀ ਹੱਦ ਤੱਕ ਚੱਲ ਕਿਤੇ ਨਾ ਕਿਤੇ ਹੈਲਪ ਹੋ ਰਹੀ ਆ,
ਹੂੰ
ਬਟ ਐਕਸਪੈਕਟੇਸ਼ਨ ਜ਼ਿਆਦਾ ਨਹੀਂ ਇਹਨਾਂ ਤੋਂ।
ਯਾਰ ਇਹ ਹੁਣ ਚੱਲਦਾ, ਇੱਕ ਇੱਕ ਪਾਰਟੀ ਦੇ ਨੁਮਾਇੰਦੇ ਨੇ ਐਡੀ ਨੋਟਾਂ ਦੀ ਥੱਦੀ ਕੱਢ ਕੇ ਫੜਾਤੀ ਸਾਹਮਣੇ ਵਾਲੇ ਬੰਦੇ ਨੂੰ, ਫਿਰ ਦੂਜੀ ਪਾਰਟੀ ਦਾ ਆਇਆ, ਉਹਦੀ ਇੱਕ ਵੀਡੀਓ ਆ ਰਹੀ ਸਾਹਮਣੇ, ਉਹਨੇ ਵੀ ਦੇਤੀ ਥੱਦੀ।
ਉਹਨੇ ਵੀ ਦੇਤੀ।
ਆ ਪੈਸੇ ਦਿੱਤੇ, ਵੰਡੇ, ਵੈਲ ਐਂਡ ਡਨ, ਗੁੱਡ, ਪਤਾ ਨਹੀਂ ਤੁਹਾਡਾ ਕੁਝ ਵੀ ਹੋ ਸਕਦਾ ਇਹ ਹੈ ਨਾ।
ਹੂੰ ਹੂੰ
ਤੇ ਲੇਕਿਨ ਲੋਕਾਂ ਨੂੰ ਐਜ ਤੁਸੀਂ ਪੁਰਾਣੀਆਂ ਪਾਰਟੀਆਂ ਹੋਣ ਦੇ ਨਾਤੇ ਲੋਕਾਂ ਨੂੰ ਐਕਸਪੈਕਟੇਸ਼ਨਸ ਬਹੁਤ ਜ਼ਿਆਦਾ ਨੇ। ਤੁਸੀਂ ਆਹ 2-4 ਲੱਖ, 5-4 ਲੱਖ ਰੁਪਇਆ ਫੜਾ ਕੇ ਪੱਲਾ ਨਹੀਂ ਝਾੜ ਸਕਦੇ।
ਆਹ ਤਾਂ ਹਾਂ,
ਠੀਕ ਆ, ਇਹ ਇਨਫਰਾਸਟ੍ਰਕਚਰ ਸਟਰੋਂਗ ਕਰਨਾ ਸੀ ਜਦੋਂ ਤੁਸੀਂ ਪਾਵਰਾਂ ਦੇ ਵਿੱਚ ਸੀ ਜਾਂ ਹੁਣ ਆਉਣਾ ਵਾ, ਠੀਕ ਆ। ਤੇ ਇਹ ਇਨਫਰਾਸਟ੍ਰਕਚਰ ਸਟਰੋਂਗ ਕਰੋ ਪੰਜਾਬ ਦਾ ਸਾਰੇ ਦਾ ਸਾਰਾ, ਐਜੂਕੇਸ਼ਨ ਸਿਸਟਮ ਨੂੰ ਤਾਂ ਲੈ ਕੇ ਜਾਓ, ਜੋਬਾਂ ਨੂੰ ਮਤਲਬ ਜੋਬਾਂ ਲੈ ਕੇ ਆਓ, ਇੰਡਸਟਰੀ ਲੈ ਕੇ ਆਓ, ਸਾਰੀ ਚੀਜ਼ ਇਹ ਚੀਜ਼ਾਂ ਨੇ ਤਾਂ ਇਹ ਮਨ ਆਟੋਮੈਟਿਕ ਰੁਕਦੇ ਜਾਣੇ ਆ ਸਾਰਾ ਕੁਝ, ਹਨਾ। ਲੋਕਾਂ ਨੂੰ ਇਹ ਤਾਂ ਮੈਨੂੰ ਸਟੰਟਬਾਜ਼ੀ ਲੱਗ ਰਹੀ ਆ ਓਨੈਸਟਲੀ ਮੈਂ ਦੱਸਾਂ।
ਇਹ ਸਟੰਟ ਮੇਰਾ ਤਾਂ ਜਿੰਨੀ ਥਿੰਕਿੰਗ ਆ ਇਹ ਆ, ਠੀਕ ਆ ਦੇਤਾ, ਕਿਸੇ ਦੀ ਹੈਲਪ ਹੋਊਗੀ, ਕੀ ਪਤਾ ਕਿਸੇ ਤੱਕ ਪਹੁੰਚਣੇ ਨਹੀਂ ਪਹੁੰਚਣੇ, ਹਨਾ।
ਹਾਂ, ਹੋਊਗੀ। ਹੂੰ
ਤੇ ਤੁਹਾਡਾ ਇੰਨੇ ਕੁ ਨਾਲ ਨਹੀਂ ਖਹਿੜਾ ਸੁੱਟਣਾ। ਵੱਡੀਆਂ ਪਾਰਟੀਆਂ ਵਾ, ਪਾਰਟੀ ਫੰਡ ਚ ਆਪਦੇ ਚੋਂ ਪੈਸੇ ਕੱਢ ਕੇ ਤੁਸੀਂ ਆਪਦੇ ਆਪਣੇ ਵੱਡੇ ਲੋਕ ਹੋ, ਤਾਂ ਤੁਹਾਨੂੰ ਇਹ ਇੱਕ ਰਿਕੁਐਸਟ ਕੀਤੀ ਜਾ ਸਕਦੀ ਆ ਵੀ ਪਿੰਡ ਚੱਕੋ, ਘਰ ਚੱਕੋ, ਇੰਨੇ ਘਰ ਆ ਕੇ 2 ਲੱਖ ਦੇ ਕੇ ਗੱਦੀ ਫੜਾ ਕੇ ਸਟੰਟ ਮਾਰ ਕੇ ਕੈਮਰੇ ਮੂਹਰੇ ਨਹੀਂ ਸਰਨਾ।
ਹੂੰ
ਤੁਸੀਂ ਵੱਡੀਆਂ ਪਾਰਟੀਆਂ ਫੰਡ ਲੈ ਕੇ ਆਓ, ਕੇਂਦਰ ਨੂੰ ਪ੍ਰੈਸ਼ਰ ਪਾਓ, ਪੰਜਾਬ ਦੀ ਗੌਰਮੈਂਟ ਨੂੰ ਪ੍ਰੈਸ਼ਰ ਪਾਓ, ਇੰਨਾ ਫੰਡ ਰਿਲੀਜ਼ ਕਰੋ ਔਰ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਮਿਲਣ 'ਚ ਹੈਲਪ ਹੋਵੇ। ਕੱਲਾ ਲੱਖ 2 ਲੱਖ 10 ਲੱਖ ਦੇ ਕੇ, ਕਿਉਂਕਿ ਤੁਸੀਂ ਵੱਡੀ ਪਾਰਟੀ ਹੋ।
ਇੰਨੇ ਕੁ ਨੋਟ ਸੀ, ਇੰਨੇ ਕੁ ਨੋਟ ਸੀ, ਇੰਨੇ ਕੁ ਨਾਲ ਕੀ ਬਣਨਾ ਯਾਰ? ਇੱਕ ਕਿੰਨੇ ਕੁ ਦੇਈ ਜਾਓਗੇ?
ਇੱਕ ਜਗ੍ਹਾ ਦੋ ਦਿਨ ਦੋ ਜਗ੍ਹਾ ਦੇ ਦੋਗੇ।
ਅੱਛਾ ਠੀਕ ਆ, ਅੱਜ ਦੇਤਾ, ਕੱਲ ਨੂੰ ਫਿਰ ਦੇ ਕੇ ਜਾਓਗੇ, ਪਰਸੋਂ ਨੂੰ ਵੀ ਦੇ ਕੇ ਜਾਓਗੇ ਇੰਨੇ ਨੋਟ? ਇਹ ਤਾਂ ਸੋਚਣ ਦੀ ਲੋੜ ਆ, ਲੰਬਾ ਦੂਰ ਮਤਲਬ ਵਿਜ਼ਨ ਲੰਬਾ ਹੋਣਾ ਚਾਹੀਦਾ, ਫੇਰ ਗੱਲ ਬਣਨੀ ਪੰਜਾਬ ਦੀ।
ਇਹ ਚੀਜ਼ ਤੇਰੇ ਮੇਰੇ ਅੱਗੇ ਆਮ ਲੋਕ ਕਰ ਸਕਦੇ ਆ, ਅਸੀਂ ਇਕੱਠੀ ਕਰਾਂਗੇ 10,000 5,000 ਇਕੱਠਾ ਕਰਕੇ ਕਿਸੇ ਉਹ ਭੇਜ ਦਾਂਗੇ। ਥੋਤੋਂ ਐਕਸਪੈਕਟੇਸ਼ਨ ਜ਼ਿਆਦਾ ਸਾਰਿਆਂ ਤੋਂ, ਨੁਮਾਇੰਦੇ ਹੋ, ਥੋਤੋਂ ਹੀ ਤੁਹਾਨੂੰ ਹੀ ਕਹਿਣਾ ਵੀ ਅੱਗੋਂ ਪ੍ਰੋਵਾਈਡ ਕਰਵਾਓ, ਅੱਗੇ ਲੈ ਕੇ ਆਓ ਪੈਸਾ, ਉਹਨਾਂ ਫੰਡ ਜਿੰਨਾ ਨੁਕਸਾਨ ਹੋਇਆ ਕਮ ਸੇ ਕਮ ਉਹਦਾ 50% ਲੈ ਕੇ ਆਓ, ਪੰਜਾਬ ਵਿੱਚ ਵੰਡਿਆ ਜਾਵੇ।
ਹੂੰ ਹੂੰ ਹਾਂ, ਥੋੜਾ ਥੋੜਾ।
ਸਟੰਟਬਾਜ਼ੀ ਲੱਗਦੀ ਥੋੜ੍ਹੀ ਜਿਹੀ।